ਤੁਸੀਂ ਦੇਖ ਰਹੇ ਹੋ dainiksavera ਟੀਵੀ। ਅੱਜ ਜਿਹੜੀ ਅਫਗਾਨਾ ਤੋਂ ਸੰਗਤਾਂ ਜਿਹੜੀਆਂ ਪੈਦਲ ਯਾਤਰਾ ਸ਼੍ਰੀ ਹਰਿਮੰਦਰ ਸਾਹਿਬ ਵਾਸਤੇ ਜਿਹੜੀਆਂ ਉਹ ਜਾਣਗੀਆਂ, ਜਿੱਥੇ ਕਿ ਅਹ, ਸ਼੍ਰੀ ਹਰਿਮੰਦਰ ਸਾਹਿਬ ਜਾ ਕੇ ਨਤਮਸਤਕ ਹੋਣਗੀਆਂ। ਰਸਤੇ ਵਿੱਚ ਜੇ ਗੱਲ ਕੀਤੀ ਜਾਵੇ ਤੇ ਸੰਗਤਾਂ ਵੱਲੋਂ ਅਥਾਹ ਜਿਹੜੇ ਲੰਗਰ ਲਾਏ ਗਏ ਆ, ਜਿਹੜੇ ਅਹ, ਆਪਾਂ ਬਾਬਾ ਜੀ ਨਾਲ ਗੱਲਬਾਤ ਵੀ ਕਰਾਂਗੇ।
ਵਾਹਿਗੁਰੂ ਜੀ ਜਿਹੜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਵਾਈਆਂ ਦੇ ਧਾਰਿਆ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਆਗਮਨ ਗੁਰਪੁਰਬ ਦੀਆਂ ਖੁਸ਼ੀਆਂ ਵਿੱਚ ਇਹ ਯਾਤਰਾ ਪੈਦਲ ਜਿਹੜੀ ਅਫਗਾਨਾ ਇਲਾਕਾ ਨਿਵਾਸੀਆਂ ਸੰਗਤਾਂ ਦੇ ਸਹਿਯੋਗਾਂ ਨਾਲ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੋਂ ਵਰਸਾਏ ਹੋਏ ਬਾਬਾ ਬਿਧੀ ਚੰਦ ਸੀਨਾ ਗੁਰੂ ਕਾ ਸੀਨਾ, ਜਿਨ੍ਹਾਂ ਦੇ ਮਹਾਂਪੁਰਖ ਗਿਆਰ੍ਹਵੇਂ ਜਾਨਸ਼ੀਨ ਬਾਬਾ ਦਇਆ ਸਿੰਘ ਸਾਹਿਬ ਜੀ ਸੱਚਖੰਡ ਵਾਸੀ ਮਹਾਂਪੁਰਖ ਔਰ ਅੱਜ ਦੇ ਮੌਜੂਦਾ ਜਥੇਦਾਰ ਮਹਾਂਪੁਰਖ, ਜਿਨ੍ਹਾਂ ਨੇ ਇਹ ਪ੍ਰੇਰਣਾ ਦੇ ਕੇ ਸੰਗਤ ਨੂੰ ਪੈਦਲ ਯਾਤਰਾ ਦੇ ਰੂਪ ਵਿੱਚ ਸਤਿਗੁਰੂ ਰਾਮਦਾਸ ਦੇ ਆਗਮਨ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਤੋਰਿਆ। ਤੇ ਅੱਜ ਤੋਂ ਬਾਈ ਸਾਲ ਪਹਿਲਾਂ ਤੇਈਵੀਂ ਯਾਤਰਾ ਅੱਜ ਦੀ ਜਾ ਰਹੀ ਹੈ। ਗੁਰੂ ਰਾਮਦਾਸ ਦੇ ਆਗਮਨ ਦੀਆਂ ਗੁਰਪੁਰਬ ਦੀਆਂ ਖੁਸ਼ੀਆਂ ਵਿੱਚ ਹੀ ਇਹ ਸਾਰਾ ਸੰਬੰਧ ਪੈਦਲ ਯਾਤਰਾ ਸੰਗਤਾਂ ਦਾ, ਆਪ ਸੰਗਤਾਂ ਦਾ ਸਹਿਯੋਗ, ਸੰਗਤਾਂ ਰੱਬ ਰੱਬ ਦਾ ਨਾਮ ਵਾਹਿਗੁਰੂ ਸਿਮਰਨ ਕਰਦੀਆਂ ਤੁਰੀਆਂ ਜਾਂਦੀਆਂ। ਪੈਦਲ ਯਾਤਰਾ ਮਹਾਂਪੁਰਸ਼ਾਂ ਦੀ ਪ੍ਰੇਰਨਾ ਬਾਬਾ ਦਇਆ ਸਿੰਘ ਸਾਹਿਬ ਜੀ ਦੇ ਨਾਲ ਔਰ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਇਸੇ ਦਿਨ ਤੋਂ ਸੱਤ ਅਕਤੂਬਰ ਤੋਂ ਇਹ ਯਾਤਰਾ ਸ਼ੁਰੂ ਹੁੰਦੀ ਹੈ। ਅੱਜ ਦੀ ਰਾਤਰੀ ਫਲਾਹੀ ਸਾਹਿਬ ਗੁਰੂ ਨਾਨਕ ਸਾਹਿਬ ਦੇ ਸਥਾਨ ਤੇ ਔਰ ਅੱਠ ਵਾਲੀ ਰਾਤਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਅਲਕੜਾ ਨਗਰ ਝੰਡੇ ਵਿਖੇ ਔਰ ਤੀਸਰੇ ਦਿਨ ਦੀ ਯਾਤਰਾ ਸੱਚਖੰਡ ਹਰਿਮੰਦਰ ਸਾਹਿਬ ਵਿਖੇ ਸਫਲ ਹੋ ਕੇ ਪਹੁੰਚਦੀ ਹੈ। ਸਤਿਗੁਰੂ ਕਿਰਪਾ ਕਰਨ ਇਸ ਤਰ੍ਹਾਂ ਹੀ ਇਹ ਯਾਤਰਾ ਨੂੰ ਆਸ਼ੀਰਵਾਦ ਬਖਸ਼ਣ, ਆਪ ਸੰਗਤਾਂ ਦਾ ਸਹਿਯੋਗ ਮਿਲੇ ਔਰ ਸੱਚ ਪੁਰਸ਼ਾਂ ਦਾ ਮਿਲਾਪ ਹੁੰਦਾ ਰਹੇ ਤੇ ਸੇਵਾ ਚੜ੍ਹਦੀ ਕਲਾ ਵਿੱਚ ਚੱਲਦੀ ਰਹੇ।
ਕਿੰਨੇ ਕਿਲੋਮੀਟਰ ਦੀ ਲੰਬੀ ਯਾਤਰਾ ਹੁੰਦੀ ਹੈ ਜੀ ਇਹ ਪੈਦਲ?
ਇਹ ਜਿਹੜੀ ਯਾਤਰਾ ਹੈ ਤਕਰੀਬਨ ਸੱਠ ਸੱਤਰ ਕਿਲੋਮੀਟਰ ਤੇ ਹੈ ਹੀ, ਅੱਸੀ ਦਾ ਲਾ ਲਓ, ਕੱਟ ਕਟਾ ਕੇ ਅੱਸੀ ਕਹਿ ਲਓ ਜੀ, ਅੱਸੀ ਤੋਂ ਚੱਲਦੀ ਹੈ।
ਕਿੰਨੇ ਦਿਨਾਂ 'ਚ ਪਹੁੰਚਦੀ ਹੈ ਇੱਥੇ ਦਰਬਾਰ?
ਇਹ ਦੋ ਰਾਤਰੀਆਂ ਰਸਤੇ ਵਿੱਚ ਚੱਲਦੀਆਂ, ਸੱਤ ਤੋਂ ਚੱਲੀ, ਅੱਠ ਤੇ ਨੌ ਵਿੱਚ ਪਹੁੰਚਦੀ ਸ਼ਾਮ, ਦੋ ਰਾਤਰੀ ਰਾਤ ਦਾ ਅਲਕੜਾ ਝੰਡਾ ਮੈਂ
ਕਿਹੜੀ ਜਗ੍ਹਾ ਤੋਂ?
ਪਿੰਡ ਪਿੰਡ ਕੀੜੀ ਅਫਗਾਨਾ ਪਹੁੰਚੀ।
ਸ਼ਬਦ ਕਰ ਪਿੰਡ ਕੀੜੀ।
ਕਿਹੜੀ ਜਗ੍ਹਾ ਤੋਂ ਚੱਲ ਕੇ ਕਿੱਥੋਂ ਤੱਕ ਜਾਣੀ ਹੈ?
ਹਾਂਜੀ,
ਕੀੜੀ ਕੀੜੀ ਅਫਗਾਨਾ।
ਕਿਹੜੀ ਜਗ੍ਹਾ ਤੋਂ ਚੱਲ ਕੇ?
ਆ ਕੀੜੀ ਅਫਗਾਨਾ ਤੋਂ ਚੱਲਦੀ ਹੈ, ਮਿੱਲ ਵਾਲਾ ਪਿੰਡ ਹਰਗੋਬਿੰਦਪੁਰ ਲਾਗੇ, ਹਰਪੋਵਾਲ ਤੋਂ ਅੱਠ ਕਿਲੋਮੀਟਰ ਅੱਗੇ। ਇਸ ਤਰ੍ਹਾਂ ਪਹਿਲੀ ਰਾਤ ਫਲਾਹੀ ਸਾਹਿਬ ਗੁਰਦੁਆਰਾ ਗੁਰੂ ਨਾਨਕ ਸਾਹਿਬ ਜੀ, ਦੂਸਰੀ ਅਲਕੜਾ ਝੰਡਾ ਗੁਰੂ ਹਰਗੋਬਿੰਦ ਸਾਹਿਬ ਦਾ ਜਿਹੜਾ ਸਥਾਨ ਹੈ।
ਜੀ।
ਅੱਜ ਦੀ ਰਾਤ ਉੱਥੇ ਹੈ, ਦੀਵਾਨ ਰਾਤ ਸੱਜਣੇ, ਸਵੇਰੇ ਫਿਰ ਉੱਥੇ ਜਾਣਾ ਅੱਗੇ। ਸਵੇਰ ਦਾ ਸਾਰੇ ਸਥਾਨ ਦਾ ਕੱਥੂ ਨੰਗਲ ਦਰਸ਼ਨ ਮੇਲੇ ਕਰਦੇ ਸਨ, ਸਤਿਗੁਰ ਦੇ ਚਰਨਾਂ ਵਿੱਚ ਪਹੁੰਚ।
ਵਾਹਿਗੁਰੂ।
ਇਹ ਯਾਤਰਾ ਸ਼੍ਰੀਮਾਨ ਸੰਤ ਬਾਬਾ ਨਾਮ ਥੋੜਾ ਦੱਸ
ਇੱਕ ਮਿੰਟ, ਇੱਕ ਮਿੰਟ, ਇੱਕ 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 ਮਿੰਟ, ਇੱਕ ਮਿੰਟ।
ਤੇ
ਦਿਆ ਕਰੋ।
ਜੀ।
ਜਥੇਬੰਦੀ ਦਾ ਨਾਂ ਤੇ ਨਾਂ ਦੱਸ ਕੇ ਸ਼ੁਰੂ ਕਰੋ।
ਹਾਂਜੀ, ਜਥੇਬੰਦੀ ਦਲ ਬਾਬਾ ਬਿਧੀ ਚੰਦ ਜੀ, ਸਿੱਖ ਕੌਮ ਦੀ ਸਤਿਕਾਰਤ ਸ਼ਖਸੀਅਤ ਸੰਤ ਬਾਬਾ ਦਇਆ ਸਿੰਘ ਜੀ ਸੱਚਖੰਡ ਵਾਸੀ, ਜਿਨ੍ਹਾਂ ਨੇ ਸ਼੍ਰੀਮਾਨ ਸੰਤ ਬਾਬਾ ਸਤਨਾਮ ਸਿੰਘ ਜੀ ਜ਼ਿਲ੍ਹਾ ਗੁਰਦਾਸਪੁਰ ਦੇ ਜਥੇਦਾਰ ਸੌਂਪੀ ਔਰ ਇਹਨਾਂ ਨੂੰ ਪ੍ਰੇਰਨਾ ਦੇ ਕੇ ਇਹਨਾਂ ਦੀ ਇਹਨਾਂ ਨੂੰ ਅਸ਼ੀਰਵਾਦ ਦੇ ਕੇ ਮਹਾਂਪੁਰਸ਼ਾਂ ਦੀ ਬਹੁਤ ਬੰਦਗੀ ਆ, ਕਰਨੀ ਵਾਲੇ ਨੇ, ਕਥਨੀ ਵਾਲੇ ਨੇ, ਹੱਠੀ ਜੱਪੀ ਤੱਪੀ ਨੇ ਔਰ ਇਲਾਕੇ ਦੀਆਂ ਸੰਗਤਾਂ ਨੂੰ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਲੜ ਜੋੜ ਰਹੇ ਨੇ। ਅੰਮ੍ਰਿਤ ਸੰਚਾਰ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਦਿਨ ਰਾਤ ਇੱਕ ਕਰਕੇ ਕਰ ਰਹੇ ਨੇ। ਆਪ ਜਪੇ ਅਵਰਾ ਨਾਮ ਜਪਾਵੇ, ਸੁਣ ਕਹਿਤ ਰਹਿਤ ਕਤ ਪਾਵੇ, ਕਹਿ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਇਹਨੇ ਸ਼੍ਰੀਮਾਨ ਸ਼੍ਰੀ ਸੰਤ ਬਾਬਾ ਸਤਨਾਮ ਸਿੰਘ ਜੀ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਇਹ ਯਾਤਰਾ ਦੇ ਮੁਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।